Welcome ਹੋ ਗਿਆ ਜੀ ਤੁਹਾਡਾ ਸਾਡੇ ਚੈਨਲ pigeon unplugged ਤੇ। ਤੇ ਦਿਨ ਖੜਿਆ ਪੂਰਾ ਅੱਜ, ਟਾਈਮ ਕੋਈ ਡੇਢ ਕੁ ਪੌਣੇ ਦੋ ਦਾ ਹੋ ਗਿਆ। ਹੋਰ ਸੁਣਾਓ ਵੀਰ, ਠੀਕ ਠਾਕ ਸਾਰਿਆਂ ਭਰਾਵਾਂ ਦਾ ਹਾਲ ਚਾਲ? ਤੇ ਆਹ ਵੇਖੋ ਕਬੂਤਰ ਕਬਾਤਰ ਬਾਹਰ ਕੱਢੀ ਦੇ ਆ, ਜਾਲਾਂ ਜੁਲਾਂ 'ਚ ਵੀ ਹਲਕੇ ਪਾਏ ਆ ਥੋੜ੍ਹਾ ਚਿਰ ਪਹਿਲਾਂ, ਥੋੜ੍ਹਾ ਲੇਟ ਹੀ ਪਾਏ ਸੀ ਅੱਜ। ਤੇ ਹਵਾ ਵਗਣ ਲੱਗ ਗਈ ਆ, ਇਹੋ ਹਵਾ ਹੀ ਬਾਅਦ 'ਚ ਬਣ ਜਾਣੀ ਆ ਲੋ। ਤੇ ਆਹ ਵੇਖੋ ਆਵਾਜ਼ ਤੁਸੀਂ ਸੁਣਦੇ ਹੋਣੇ ਹਵਾ ਹਵਾ ਦੀ, ਆ ਪਿੱਛੇ ਵੇਖ ਲਓ ਕਿਸ ਤਰ੍ਹਾਂ ਤੇਜ਼ ਹਵਾ ਚੱਲਣ ਡਈ। ਤੇ ਇਹੋ ਹਵਾ ਕਣਕਾਂ ਪਕਾ ਦਿੰਦੀ ਆ ਤੇ ਇਹੋ ਹਵਾ ਕਬੂਤਰਬਾਜ਼ੀ ਦੇ ਵੀ ਨਜ਼ਾਰੇ ਲਿਆ ਦਿੰਦੀ ਆ। ਠੀਕ ਹੈ ਜੀ। ਤੇ ਅੱਜ ਬੜਾ ਵਧੀਆ ਤੁਹਾਡੇ ਵਾਸਤੇ ਟੌਪਿਕ ਲੈ ਕੇ ਆਏ। ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਸਾਰਿਆਂ ਵੀਰਾਂ ਦਾ, ਪਿਛਲੀ ਵੀਡੀਓ ਨੂੰ ਬੜਾ ਹੀ ਜ਼ਿਆਦਾ ਮਾਣ ਪਿਆਰ ਦੇ ਰਹੇ ਤੁਸੀਂ ਆਲੂ ਬੁਖਾਰੇ ਵਾਲੇ ਨੂੰ। ਤੇ ਅੱਜ ਵੀ ਬਹੁਤ ਵਧੀਆ ਇੱਕ ਵੀਡੀਓ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ, ਰਸੌਂਦ ਦੀ ਖੇਡ। kboterbazi ਦੀ ਰਸੌਂਦ ਦੀ ਖੇਡ ਦਾ ਕੀ ਕੰਮ ਆ, ਕੀ ਫੰਕਸ਼ਨ ਆ ਤੇ ਕਿਵੇਂ ਲਾਉਣੀ ਆ, ਤੇ ਕਬੂਤਰਾਂ ਦੇ ਵਿੱਚ ਇਹਦਾ ਕੋਈ ਫੰਕ ਮਤਲਬ ਡਾਊਨ 'ਚ ਫੰਕਸ਼ਨ ਹੈਗਾ ਰਸੌਂਦ ਦਾ, ਉਡਾਉਂਦੀ ਕਬੂਤਰ ਕਿ ਨਹੀਂ। ਤੇ ਚਲੋ ਚੱਲਦੇ ਆਪਾਂ ਆਪਣੇ ਟੌਪਿਕ ਵੱਲ। Welcome ਆ ਜੀ। ਹਾਂਜੀ, welcome ਭਰਾਓ। ਸਭ ਤੋਂ ਪਹਿਲਾਂ ਤੇ ਉਹਨਾਂ ਵੀਰਾਂ ਦਾ ਬਹੁਤ thank you, ਬਹੁਤ ਉਹਨਾਂ ਦਾ ਮਾਣ ਸਨਮਾਨ ਜੋ ਸਾਡੇ ਵੀਡੀਓ ਨੂੰ ਇੰਨਾ ਪਿਆਰ ਬਖਸ਼ਦੇ ਆ ਤੇ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਵੀ ਕਰਦੇ ਆ। ਤੇ ਕੁਛ ਸੱਜਣ ਵਿੱਚ ਇਹ ਵੀ ਕਹਿੰਦੇ ਆ ਕਿ ਯਾਰ ਇਹ ਉਹ ਟੋਟਲ ਦੇ ਝੂਠੀਆਂ ਵੀਡੀਓ ਪਾਈ ਜਾਂਦੇ ਆ, ਹਨਾ। ਤੇ ਚਲੋ ਆਪਾਂ ਉਹਨਾਂ ਨਾਲ ਤਨਕੀਦ ਤੇ ਕੀ ਕਰਨੇ ਆ ਬਈ, ਜੇ ਆਪਾਂ ਝੂਠੀਆਂ ਪਾਉਂਦੇ ਤਾਂ ਤੁਸੀਂ ਵੀਰ ਜੀ ਸੱਚੀ ਵੀਡੀਓ ਪਾਓ, ਤੁਸੀਂ ਸਹੀ ਗੇਮ ਦੱਸ ਦਿਓ, ਜੇ ਆਪਾਂ ਗਲਤ ਦੱਸਦੇ ਹਾਂ। ਤੇ ਵੀ ਦੱਸਣ ਵਾਸਤੇ ਵੀ ਨਾ ਦਿਲ ਚਾਹੀਦਾ, ਦੱਸਦਾ ਨਹੀਂ। ਕੋਈ ਆਂਦਾ ਯਾਰ ਮੈਨੂੰ ਪੰਜੀ ਸਾਲ ਹੋ ਗਏ ਸਿੱਖੀ ਨੂੰ, ਬੜੀ ਮੁਸ਼ਕਿਲ ਸਿੱਖੀ ਹੈ, ਦੱਸੀ ਨਹੀਂ। ਯਾਰ ਅਸੀਂ ਵੀ ਤੇ ਗੇਮ ਸਿੱਖਣ ਲੱਗਿਆਂ ਬੜੀਆਂ ਘਾਲਾਂ ਘਾਲੀਆਂ, ਪਰ ਇੱਕ ਮਨ 'ਚ ਚਾਅ ਆ ਵੀ ਯਾਰ ਨਹੀਂ, ਜਿਹੜੇ ਬੰਦੇ ਨਾਲ ਦਾ ਨਹੀਂ ਕੋਈ ਬਾਂਹ ਫੜਦਾ। ਹਾਂ ਵੇਖੋ ਜੀ, ਆਪਾਂ ਤਾਂ ਕੋਈ ਚੀਜ਼ ਨਹੀਂ ਬਾਂਹ ਫੜਨ ਵਾਲਾ ਰੱਬ ਹੁੰਦਾ, ਹੈ ਨਾ। ਤੇ ਚਲੋ ਆਪਾਂ ਇੱਕ ਨਿੱਕਾ ਜਿਹਾ ਮਿਸ਼ਨ ਲੈ ਕੇ ਚੱਲੇ ਹਾਂ ਕਿ ਜਿੰਨੀ ਕੁ ਸਾਨੂੰ ਗੇਮ ਆਉਂਦੀ ਆਪਾਂ ਬ- ਬੰਦਿਆਂ ਨੂੰ ਜ਼ਰੂਰ ਦੱਸਾਂਗੇ, ਠੀਕ ਆ। ਤੇ ਬਾਕੀ ਤੁਸੀਂ ਵੀਰ ਜੀ ਆਪਾਂ ਸਾਰੀ ਗੇਮ ਦੱਸੀ ਆਉਣ ਦੇ ਪਿੱਛੇ ਹੁਣ ਸੀਜ਼ਨ ਆ ਗਿਆ, ਤੁਸੀਂ ਉਸ ਤਰੀਕੇ ਨਾਲ ਕਬੂਤਰ ਉਡਾ ਕੇ ਸੰਭਾਲ ਕੇ ਵੇਖ ਲਓ, ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਸਮਝ ਲਓ ਅਸੀਂ ਗਲਤ ਹਾਂ। ਤੁਸੀਂ ਉਡਾ ਕੇ ਸਾਂਭ ਕੇ ਵੇਖ ਲਓ ਤੇ ਤੁਹਾਨੂੰ ਕਬੂਤਰਾਂ ਨੇ ਆਪੇ ਦੱਸ ਦੇਣਾ ਬਿਲਕੁਲ ਸਹੀ ਤਰੀਕੇ ਨਾਲ, ਜਿਵੇਂ ਮੈਂ ਵੀਡੀਓ ਪਾਈਆਂ ਉਸੇ ਤਰੀਕੇ ਨਾਲ ਜੇ ਸਾਂਭ ਕੇ ਛੱਡੋਗੇ ਤੇ ਕਬੂਤਰ ਤੁਹਾਨੂੰ ਦੱਸਣਗੇ ਵੀ ਹਟ ਜਾ ਬੰਨੇ ਹੁਣ, ਹੁਣ ਸਾਡਾ ਟਾਈਮ ਆ, ਠੀਕ ਹੈ ਜੀ। ਤੇ ਜ਼ਿਆਦਾ ਸਮਾਂ ਨਹੀਂ ਆਪਾਂ ਲੈਣਾ, ਚੱਲਦੇ ਹਾਂ ਆਪਣੀ ਵੀਡੀਓ ਵੱਲ। ਅੱਜ ਦੀ ਵੀਡੀਓ ਅਸੀਂ ਬਣਾਉਣੇ ਆ ਜੀ ਰਸੌਂਤ, ਰਸੌਂਦ, ਰਸੌਂਤ, ਰਸਵੰਤੀ ਕਈ ਨਾਵਾਂ ਨਾਲ ਮਸ਼ਹੂਰ ਹੈ। kboterbazi ਦੀ ਖੇਡ 'ਚ ਕੀ ਇਹਦਾ ਫੰਕਸ਼ਨ ਆ, ਕਿਵੇਂ ਆਪਾਂ ਇਹ ਤੋਂ ਕੰਮ ਲੈਂਦੇ ਹਾਂ, ਉਡਾਨ ਕਿਵੇਂ ਵਧਾਉਂਦੀ ਆ। ਵੇਖੋ ਵੀਰ ਜੀ, ਇਹ ਜਿਹੜੀਆਂ ਚੀਜ਼ਾਂ ਨਾ ਦੇਸੀ, ਇਹ ਸਾਰੀਆਂ ਪੁਰਾਣੇ ਸਾਡੇ ਉਸਤਾਦਾਂ ਨੇ, ਬਜ਼ੁਰਗਾਂ ਨੇ, ਉਹਨਾਂ ਨੇ ਇਹਨਾਂ ਦੀ ਰਿਸਰਚਾਂ ਕੀਤੀਆਂ, ਉਹਨਾਂ ਨੇ ਹੀ ਇਹਨਾਂ ਨਾਲ ਕਬੂਤਰ ਵੀ ਉਡਾ ਕੇ ਵੇਖੇ। ਅਤੇ ਮੈਂ ਤਾਂ ਤੁਹਾਨੂੰ ਦੱਸਾਂ ਯਾਰ, ਮੈਂ ਗਰਮੀ ਦੀ ਕਬੂਤਰਬਾਜ਼ੀ 'ਚ ਰਸੌਂਦ ਪੱਕੀ ਵਰਤਦਾ। ਆਲੂ ਬੁਖਾਰਾ ਵੀ ਮੈਂ ਤੁਹਾਨੂੰ ਦੱਸ ਗਿਆ ਪਿੱਛੇ, ਔਰ ਰਸੌਂਦ ਵੀ ਮੈਂ ਪੱਕੀ ਯੂਜ਼ ਕਰਦਾ। ਬੋਡੀ 'ਚ ਭਾਰਾਪਨ ਆਇਆ ਹੁੰਦਾ ਜਾਂ ਡਾਈਜੈਸ਼ਨ ਸਿਸਟਮ ਤੋਂ, ਉਹਨੂੰ ਸੈੱਟ ਕਰਨ ਵਾਸਤੇ ਦਿੱਤੀ ਜਾਂਦੀ ਹੈ। ਵੇਖੋ, ਅੱਗੇ ਵੀ ਮੈਂ ਪਿੱਛੇ ਦੱਸਿਆ ਵੀਡੀਓ ਦੇ ਵਿੱਚ ਕਿ ਜਿਹੜੇ ਕਬੂਤਰ ਦਾ, ਈਵਨ ਬੰਦੇ ਦਾ, ਇਨਸਾਨ ਦਾ ਵੀ ਯਾਰ ਡਾਈਜੈਸ਼ਨ ਸਿਸਟਮ ਵਧੀਆ ਚੱਲਦਾ ਨਾ, ਜਿੰਨੀ ਆਪਾਂ ਖੁਰਾਕ ਕਬੂਤਰ ਨੂੰ ਖੁਰਾਕ ਕਬੂਤਰ ਨੂੰ ਦਿੰਦੇ ਹਾਂ, ਉਹ ਤੁਰ ਆਉਂਦਾ ਪੰਜ ਸੱਤ ਘੰਟੇ ਅੱਠ ਦਾ ਆਪਣਾ ਟਾਈਮ ਮਾਰਦਾ, ਅਤੇ ਪੱਕੇ ਵਾਲੇ ਦਿਨ ਮਾੜਾ ਜਿਹਾ ਟੁਣਕਾ ਵੀ ਮਾਰ ਦਿੰਦੇ ਅਤੇ ਵਧੀਆ ਆਪਦਾ ਟਾਈਮ ਮਾਰ ਕੇ ਬਹਿ ਜਾਂਦਾ। ਸਭ ਤੋਂ ਮੇਨ ਫੰਕਸ਼ਨ ਪੇਟ ਤੋਂ ਹੀ ਚੱਲਦਾ, ਜਿਹਨੂੰ ਆਪਾਂ ਡਾਈਜੈਸ਼ਨ ਕਹਿੰਦੇ ਹਾਂ। ਜੋ ਖਾਵੇ ਕਬੂਤਰ ਚਲਾਈ ਜਾਵੇ। ਜੇ ਆਪਾਂ ਕਬੂਤਰ ਨੂੰ ਖੁਰਾਕ ਦੇਵਾਂਗੇ ਖੁਰਾਕ ਦੇਵਾਂਗੇ, ਦਾਣੇ ਚੁਗਾਵਾਂਗੇ ਜਾਂ ਹੋਰ ਬਦਾਮ ਪਾਵਾਂਗੇ, ਕਬੂਤਰ ਉਹਨਾਂ ਨੂੰ ਪਚਾਊਗਾ ਨਾ, ਤੇ ਯਾਰ ਕਿੱਥੋਂ ਫਿਰ ਆਪਾਂ ਅੱਗੇ ਤੁਰਾਂਗੇ, ਦੱਸੋ। ਇਹ ਕਰਕੇ ਸਭ ਤੋਂ ਜ਼ਿਆਦਾ ਫੋਕਸ ਇਹਨਾਂ ਚੀਜ਼ਾਂ 'ਤੇ ਕੀਤਾ ਜਾਂਦਾ, ਡਾਈਜੈਸ਼ਨ 'ਤੇ, ਕਬੂਤਰ ਦੀ ਸਿਹਤ 'ਤੇ, ਕਿ ਪੱਕੇ ਦਿਨ ਵੀ ਕਬੂਤਰ ਫਿਰ ਕੱਚਾ ਨਾ ਪਵੇ, ਵਧੀਆ ਆਪਣਾ ਟਾਈਮ ਮਾਰ ਕੇ ਪਵੇ। ਅਤੇ ਇਹੋ ਹੀ ਫੰਕਸ਼ਨ ਰਸੌਂਦ ਦਾ। ਵੇਖੋ ਜੀ, ਰਸੌਂਦ ਕਈ ਤਰ੍ਹਾਂ ਦੀ ਬਾਜ਼ਾਰ 'ਚ ਮਿਲ ਮਿਲਦੀ ਮਾਰਕੀਟ ਦੇ ਵਿੱਚ। ਇੱਕ ਤਾਂ ਨਿੱਕੇ ਜਿਹੇ ਪੈਕਟ 'ਚ ਮਿਲਦੀ ਆ, ਐਂ ਗੋਲ ਜਿਹੀ ਟਿੱਕੀ ਹੁੰਦੀ ਆ, ਬੜੀ ਵਧੀਆ ਹੈ ਨਾ, ਜਿਸ ਤਰ੍ਹਾਂ ਚਮਕਣੀ ਜਿਹੀ ਕਾਲੇ ਰੰਗ ਦੀ ਇੱਕ ਉਹ ਹੁੰਦੀ ਆ। ਇੱਕ ਦੇਸੀ ਰਸੌਂਦ ਵੀ ਹੁੰਦੀ ਆ, ਜਿਹੜੀ ਮਤਲਬ ਅਜੇ ਸੋਧੀ ਨਹੀਂ ਹੁੰਦੀ, ਉਹ ਹੁੰਦੀ ਆ। ਅਤੇ ਹੋਰ ਵੀ ਕਈ ਕੰਪਨੀ ਦੀਆਂ ਰਸੌਂਦਾਂ ਮਿਲਦੀਆਂ। ਅਤੇ ਮੈਂ ਐਵੇਂ ਯਾਰ ਤੁਹਾਨੂੰ ਮਾਰੀ ਜਾਵਾਂ, ਮੈਂ ਤਾਂ ਦੇਸੀ ਨੂੰ ਪਿਓਰ ਕਰਕੇ ਬਣਾ ਕੇ ਅਤੇ ਫਿਰ ਵਰਤਦਾ ਯਾਰ, ਇੰਨਾ ਟਾਈਮ ਕਿਸੇ ਕੋਲ ਨਹੀਂ ਹੁੰਦਾ, ਨਾ ਆਪਣਾ ਆਪਾਂ ਵੀ ਕਰਦੇ। ਉਹ ਜਿਹੜਾ ਚਿੱਟਾ ਜਿਹਾ ਪੈਕਟ ਹੁੰਦਾ, ਉੱਤੇ 'ਤੇ ਲਿਖਿਆ ਹੁੰਦਾ ਰਸਵੰਤੀ, ਮੈਂ ਤਾਂ ਉਹ ਰਸੌਂਦ ਲੈ ਕੇ ਆਉਂਦਾ ਨਾ, ਉਹੀ ਵਰਤਦਾ ਅਤੇ ਉਹੀ ਤੁਹਾਨੂੰ ਮੈਂ ਦੱਸੂੰਗਾ ਵੀ ਆਪਾਂ ਕਿਵੇਂ ਯੂਜ਼ ਕਰਦੇ ਹਾਂ, ਠੀਕ ਹੈ ਜੀ। ਅਤੇ ਇਹ ਵੇਖੋ, ਪੁਰਾਣੇ ਟਾਈਮਾਂ 'ਤੇ ਤਾਂ ਕਈ ਜਾਂ ਦੇਸੀ ਕਬੂਤਰਾਂ 'ਚ ਵੀ ਇਹਦਾ ਜਾਂ ਹਾਈ ਫਾਇਰ 'ਚ ਵੀ ਇਹਦੀ ਵਰਤੋਂ ਹੁੰਦੀ ਆ। ਉਹਦੇ ਵਿੱਚ ਤਾਂ ਆਪਾਂ ਕੀ ਕਰਦੇ ਹਾਂ, ਦਾਣਾ ਬਈ ਰਸੌਂਦ ਦੇਣ ਦੇ ਸਾਰਿਆਂ ਦੇ ਅਲੱਗ ਅਲੱਗ ਤਰੀਕੇ ਆ। ਜਿਵੇਂ ਕਿਸੇ ਦਾ ਹੱਥ ਫਿੱਟ ਬੈਠਾ, ਉਵੇਂ ਅਗਲਾ ਦੇਈ ਆਉਂਦਾ। ਅਤੇ ਆਪਾਂ ਕਿਵੇਂ ਦਿੰਦੇ ਹਾਂ, ਉਹ ਮੈਂ ਤੁਹਾਨੂੰ ਦੱਸਦਾ, ਅਤੇ ਰਿਜ਼ਲਟ ਵੀ ਵਧੀਆ ਆਉਂਦਾ। ਤੁਹਾਨੂੰ ਮੈਂ ਗੱਲ ਦੱਸਦਾ, Rajan ਬੈਨੀਵਾਲ, ਤੁਸੀਂ ਕੋਈ ਇੰਟਰਵਿਊ ਵੇਖੇ ਹੋਣਗੇ ਜਾਂ ਲੋਕ ਵੀ ਦੱਸਦੇ ਸੁਣੇ ਹੋਣਗੇ ਕਿ ਰਸੌਂਦ ਦੇ ਸਿਰ 'ਤੇ ਹੀ ਕਬੂਤਰਬਾਜ਼ੀ ਕਰਦਾ, ਰਸੌਂਦ ਨਾਲ ਹੀ ਕਬੂਤਰ ਉਡਾਉਂਦਾ ਹੈ।
ਤੇ ਇੰਨਾ ਆਂਦੇ ਕਬੂਤਰ ਉਹਦਾ ਉੱਡਦਾ ਸੀ, ਉੱਡ ਉੱਡ ਕੇ ਕਬੂਤਰ ਦੇ ਜਿਹੜੇ ਨਾਸਾਂ ਵਾ ਉਹਦੇ ਵਿੱਚੋਂ
ਪਤਾ ਹੀ ਵੀ ਸਟਾਰ ਕਬੂਤਰ।
ਲਾਲ ਰੰਗ ਦਾ ਪਾਣੀ ਬਾਅਦ ਨਾਂ ਆ ਉਹਦਾ ਦੁਨੀਆ 'ਤੇ। Rajan wale ਕਬੂਤਰ ਬੜੇ ਮਸ਼ਹੂਰ ਆ, ਤੇ ਉਹ ਵੀ ਰਸੌਂਦ ਦਾ ਆਂਦੇ, ਰਸੌਂਦ 'ਤੇ ਉਹਦਾ ਬਹੁਤ ਵਧੀਆ ਹੱਥ ਟਿਕਿਆ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਰਸੌਂਦ ਦੀ ਖੇਡ ਨਾਲ ਕਬੂਤਰਬਾਜ਼ੀ ਆਪਾਂ ਗਰਮੀ 'ਚ ਕਿਵੇਂ ਕਰਦੇ ਹਾਂ। ਵੀਰ ਜੀ, ਰਸੌਂਦ ਆਪਾਂ ਲੈਂਦੇ ਹਾਂ, ਉਹ ਦਸਾਂ ਰੁਪਈਆਂ ਦੀ ਟਿੱਕੀ ਆਉਂਦੀ, ਉਹ ਲੈਂਦਾ ਮੈਂ ਤੇ ਬਣੀ ਬਣਾਈ, ਯਾਨੀ ਮਰੀ ਮਰਾਈ, ਕੋਈ ਨਹੀਂ ਵੀ ਆਹੀ ਸ਼ੁੱਧ ਦੇ ਨੂੰ ਕੁਝ ਨਹੀਂ ਯਾਰ, ਇੰਨਾ ਸਮਾਂ ਕਿ ਕੋਈ ਨਹੀਂ ਹੁੰਦਾ, ਐਵੇਂ ਤੁਹਾਨੂੰ ਮਾਰੀ ਜਾਂਦੇ ਲੋਕ, ਜਿੰਨਾ ਮਰਜ਼ੀ ਮਾਰੀ ਜਾਣ ਕੋਈ, ਤੇ ਨਾ ਕਿਸੇ ਨੇ ਤੁਹਾਨੂੰ ਸਹੀ ਉਹ ਗੇਮ ਦੱਸਦਾ ਕੋਈ। ਲੈ ਕੇ ਆ ਜਾਈਦੀ ਆ, ਰੱਖੀ ਦੀ ਘਰ ਤੇ ਸਾਂਭ ਵਾਲੇ ਦਿਨ। ਬਾਕੀ ਖੇਡ ਤੁਹਾਨੂੰ ਪਤਾ ਸਾਰੀ ਮੈਂ ਦੱਸੀ ਆ ਪਿੱਛੇ, ਜਿਸ ਤਰ੍ਹਾਂ ਸਾਂਭ ਤੇ ਜਿੱਦਣ ਰਸੌਂਦ ਲੱਗਣੀ ਆ ਨਾ, ਇਹ ਮੈਂ ਜਿਹੜੀ ਰਸੌਂਦ ਲਾਉਣਾ, ਆਪਾਂ ਵੀਰ ਜੀ ਲਾਉਣੇ ਆ ਉਹਨੂੰ ਖੁਰਾਕ ਖਿੱਚੀ ਤੋਂ, ਕਬੂਤਰ ਖੁਰਾਕ ਖਿੱਚ ਜੇ ਫਿਰ ਲਾਉਣਾ ਮੈਂ ਤੇ। ਤੇ ਕਰਨਾ ਕੀ ਆ ਕਿ ਕਣਕ ਦੇ ਦਾਣੇ ਜਿਹਨੀ ਇੱਕ ਕਬੂਤਰ ਦੀ ਕਰ ਲਓ, ਤੇ ਅੱਗੇ ਤੁਸੀਂ ਜਿੰਨਿਆਂ ਦੀ ਮਰਜ਼ੀ ਬਣਾਈ ਜਾਓ। ਤੇ ਓਨੀ ਆਪਾਂ ਇੱਕ ਕੰਚ ਦਾ ਗਲਾਸ ਲੈ ਲਈਦਾ ਤੇ ਅੱਧਾ ਨੂੰ ਭਰ ਲਓ ਜਾਂ ਸੱਠ ਸੱਠ ਸੱਤਰ ਐਮ ਐਲ ਪਾਣੀ ਉਹ 'ਚ ਲਓ ਪਾ, ਤੇ ਉਹ ਲੈ ਕੇ ਇੱਕ ਕਬੂਤਰ ਉਡਾਉਣਾ ਤੇ ਉਹਦੇ ਹਿਸਾਬ ਨਾਲ ਕਣਕ ਦੇ ਦਾਣੇ ਹਿਸਾਬ ਨਾਲ ਪਾ ਕੇ, ਤੇ ਜਿੰਨੇ ਵਧਣੇ ਕਬੂਤਰ ਵਧਾਈ ਜਾਓ, ਪਾ ਕੇ ਤੇ ਢੱਕ ਦੇ ਦੀ ਆ ਤੇ ਧੁੱਪੇ ਰੱਖ ਦੇਣਾ ਮੈਂ, ਧੁੱਪ ਦੇ ਵਿੱਚ ਰੱਖ ਦਈਦੀ ਤੇ ਕੋਈ ਮੇਰੇ ਹਿਸਾਬ ਨਾਲ ਘੰਟਾ ਵੀ ਨਹੀਂ ਲੈਂਦੀ ਹੋਣੀ, ਉਹ ਪੂਰੀ ਘੁਲ ਜਾਂਦੀ ਹੈ। ਤੇ ਉਹ ਪਾਣੀ ਉਸ ਤਰ੍ਹਾਂ ਪਿਆ ਰਹਿਣ ਤੇ ਚੁੱਕ ਕੇ ਹੌਲੀ ਜਿਹੀ ਜਦੋਂ ਉਹਨੂੰ ਘੋਲ ਕੇ ਤੇ ਛਾਵੇਂ ਰੱਖ ਲਓ। ਤੇ ਜਦੋਂ ਸ਼ਾਮਾਂ ਨੂੰ ਕਬੂਤਰ ਬਦਾਮ ਤੋਂ ਖਿੱਚ ਜਾਂਦਾ, ਕੋਈ ਚਾਰ ਦਾ ਟਾਈਮ ਮੰਨ ਲਓ ਜਾਂ ਪੰਜ ਦਾ ਜਾਂ ਸਾਢੇ ਚਾਰ ਦਾ, ਤਿੰਨ ਵਜੇ ਵੀ ਖਿੱਚ ਜਾਂਦੇ ਕਈ ਕਬੂਤਰ ਜਿਨ੍ਹਾਂ ਦੇ ਹਾਜ਼ਮੇ ਵਧੀਆ ਚੱਲਦੇ ਹੁੰਦੇ। ਤੇ ਉਦੋਂ ਫਿਰ ਮੈਂ ਰਸੌਂਦ ਵਾਲਾ ਪਾਣੀ ਲਈਦਾ ਪਹਿਲਾਂ ਨਾ ਚੰਗੀ ਤਰ੍ਹਾਂ ਥੱਲਿਓਂ ਜਿਹੜਾ ਉਹਨੂੰ ਘੋਲ ਲਈਦੀ ਆ, ਫਿਰ ਉਹਨੂੰ ਗਰੀ- ਬਰੀਕ ਕੱਪੜਾ ਲਈਦਾ, ਕੋਈ ਮਲਮਲ ਦਾ ਕੱਪੜਾ ਲੈ ਲਓ, ਉਹ ਲੈ ਲਈਦਾ, ਉਹਦੀਆਂ ਦੋ ਤਹਿਆਂ ਬਣਾ ਲਈਦੀਆਂ ਕੱਪੜੇ ਦੀਆਂ। ਦੋ ਤਹਿਆਂ ਬਣਾ ਕੇ ਤੇ ਉਹ ਜਿਹੜਾ ਰਸੌਂਦ ਵਾਲਾ ਪਾਣੀ ਉਹਨੂੰ ਪੁਣ ਲਈਦਾ ਕਿਸੇ ਦੂਜੇ ਭਾਂਡੇ 'ਚ ਜਾਂ ਕੱਚ ਦੇ ਗਲਾਸ 'ਚ ਪੁਣ ਲਈਦਾ ਉਹਨੂੰ ਪਾਣੀ ਨੂੰ ਪੂਰਾ। ਮੰਨ ਲਾ ਜੇ ਹੁਣ ਆਪਾਂ ਸੱਠ ਐਮ ਐਲ ਪਾਣੀ 'ਚ ਪਾਈ ਆ ਨਾ, ਤੇ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਆਲੂ ਬੁਖਾਰਾ ਲਾਈਦਾ ਵੀ ਗਲਾਸ 'ਚ ਉਂਗਲਾਂ ਦੇਣੀ ਚਾਹੀਦੀ, ਤੇ ਮੈਂ ਇਹ 'ਤੇ ਵੀ ਉਹੀ ਫਾਰਮੂਲਾ ਅਜਮਾਈਦਾ ਵੀ ਜੇ ਸੰਘਣੀ ਜ਼ਿਆਦੀ ਆ ਤੇ ਉਹਨੂੰ ਨਾ ਇੱਕ ਚੀਜ਼ ਵੀ ਜੀ, ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਵਾ ਪਰ ਬੜੀਆਂ ਕਾਰਗਰ ਹੁੰਦੀਆਂ ਵਾ। ਇਹਨਾਂ ਕਰਕੇ ਕਬੂਤਰ ਟਾਈਮ 'ਤੇ ਬਹਿ ਜਾਂਦੇ ਆ, ਇਹਨਾਂ ਕਰਕੇ ਕਬੂਤਰ ਟਾਈਮ ਕਰ ਜਾਂਦੇ ਆ। ਪਾਣੀ ਲਿਆ ਕਰੋ ਉਬਲਿਆ ਸਾਫ਼ ਘੜੇ ਦਾ, ਪਾਣੀ ਉਬਾਲ ਕੇ ਰੱਖ ਲਓ ਕੋਈ ਦਸ ਪੰਦਰਾਂ ਲੀਟਰ, ਉਹਨੂੰ ਘੜੇ 'ਚ ਪਾ ਲਓ, ਉਹ 'ਚੋਂ ਵਰਤ ਜਾਓ। ਮੈਂ ਤੇ ਉਹ ਪਾਣੀ ਜੇ ਮੰਨ ਲਾ ਵੀ ਜ਼ਿਆਦਾ ਸੰਘਣੀ, ਉਹ ਪਾਣੀ ਕਬੂਤਰ ਜਾਣ ਲੱਗੇ ਦੇਈਦਾ ਤੇ ਉਹ ਪਾਣੀ ਕਬੂਤਰਾਂ ਨੂੰ ਯੂਜ਼ ਕਰਾਉਣਾ। ਉਹਨੇ ਦਿਨ ਪਾਣੀ ਦੂਜਾ ਨਹੀਂ ਕਬੂਤਰ ਅੱਗੇ ਰੱਖਣਾ, ਜਿਹੜਾ ਪਾਣੀ ਉਬਲਿਆ ਉਹ ਚੱਲੂਗਾ।
ਠੀਕ ਆ। ਅਤੇ ਇਹ ਜੇ ਸੰਘਣੀ ਜ਼ਿਆਦਾ ਉਹਦੇ ਵਿੱਚ ਪਾ ਕੇ ਅਤੇ ਕੱਚ ਦਾ ਗਲਾਸ ਹੱਥ 'ਚ ਫੜ ਕੇ ਤੁਸੀਂ ਵੇਖ ਲਓ, ਉਂਗਲਾਂ ਚਾਰ ਤੁਹਾਡੀਆਂ ਆਰ ਪਾਰ ਦਿਖਣੀਆਂ ਚਾਹੀਦੀਆਂ। ਜਦੋਂ ਚਾਰ ਉਂਗਲਾਂ ਨਾਲ ਫੜੇ ਤਾਂ ਇੱਥੋਂ ਦਿਖ ਜਾਣ, ਬਿਲਕੁਲ ਕਲੀਅਰ ਨਾ ਦਿਖਣ ਅਤੇ ਬਿਲਕੁਲ ਧੁੰਦਲੀਆਂ ਨਾ ਦਿਖਣ, ਉਨੀ ਕੁ ਰੱਖ ਕੇ ਤੁਸੀਂ ਇਹਨੂੰ ਸੈੱਟ ਕਰ ਲਓ। ਅਤੇ ਫਿਰ ਆ ਜਾਓ ਕਬੂਤਰ ਦੇ ਕੋਲ। ਕਬੂਤਰ ਨੂੰ ਪੰਜ ਐਮ ਐਲ ਪਾਣੀ ਭਰ ਕੇ ਉਹਦੇ ਗਲ 'ਚ ਮਾਰੋ ਅਤੇ ਪੰਜ ਐਮ ਐਲ ਦੂਜਾ ਦੇ ਦਿਓ, ਬਸ। ਵੀ ਜੋ ਸਵੇਰ ਦੀ ਕਬੂਤਰ ਦੀ ਰਿਹਾਇਸ਼, ਗਰਮੈਸ਼ ਗੰਦ ਮੰਦ ਨਾਲ ਬਾਹਰ ਕੱਢ ਦੇਣਾ। ਘੰਟੇ ਕੁ ਬਾਅਦ ਕਬੂਤਰ ਨੂੰ ਚੈੱਕ ਕਰੋ, ਜੇ ਪਾਣੀ ਪੋਟ 'ਚ ਥੋੜ੍ਹਾ ਬਹੁਤਾ ਹੈਗਾ ਵਾ ਤਾਂ ਘੜੀ ਹੋਰ ਰਹਿਣ ਦਿਓ। ਇੰਨੇ ਨੂੰ ਪੰਜ, ਸਾਢੇ ਪੰਜ ਜਾਂ ਛੇ ਵਜੇ ਤੱਕ ਗੇਮ ਆ ਜਾਣੀ ਆ, ਉਦੋਂ ਕਬੂਤਰ ਗਰਮ ਕਰ ਲਿਆ ਕਰੋ, ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸਿਆ। ਅਤੇ ਉਸ ਤੋਂ ਬਾਅਦ ਸਾਂਭ ਜਿਵੇਂ ਚੱਲੀ ਆਉਣ ਦੀ ਪਿੱਛੋਂ ਉਵੇਂ ਕਰਕੇ ਅਤੇ ਜਿਹੜੀ ਗੋਲੀ ਗਾਲੀ ਦੇਣੀ ਆ ਦੇ ਕੇ ਰਾਤ ਨੂੰ ਸਵੇਰੇ ਕਬੂਤਰ ਛੱਡ ਕੇ ਵੇਖੋ। ਸੌਣ ਦਿੱਤਾ ਕਬੂਤਰ ਬਾਈ ਜੀ ਉੱਡਦਾ ਬੜਾ ਵਧੀਆ, ਐਂ ਨਾ ਸੂਰਜ ਦੇ ਵਿੱਚ ਨਾ ਵੜ ਵੜ ਫਿਰਦਾ ਕਬੂਤਰ। ਅਤੇ ਜਿਹੜਾ ਇਹਨੇ ਕਬੂਤਰ ਦਾ ਡਾਈਜੈਸ਼ਨ ਸਿਸਟਮ ਕੋ ਬਲੋਕ ਹੋਇਆ ਹੋਣਾ, ਉਹ ਵੀ ਇਹਨੇ ਸਾਰਾ ਸੈੱਟ ਕਰ ਦੇਣਾ। ਕਬੂਤਰ ਨੂੰ ਤੁਸੀਂ ਬਾਅਦ 'ਚ ਫਿਰ ਬੇਸ਼ੱਕ ਖੁਰਾਕ ਦੇ ਦਿਓ, ਕੋਈ ਸਵੇਰ ਨੂੰ ਉਹਨੇ ਪਚਾਈ ਹੋਊ। ਅਤੇ ਬਾਕੀ ਕਬੂਤਰ ਨੂੰ ਥੱਲਿਓਂ ਬਣਾਉਣ 'ਚ ਵੀ ਬੜਾ ਹ ਹੱਥ ਆ ਰਸੌਂਦ ਦਾ। ਜਿਹੜਾ ਕਬੂਤਰ ਥੱਲਿਓਂ ਬਣ ਜਾਂਦਾ ਨਾ, ਉਹ ਵੀ ਰਸੌਂਦ ਦਾ ਬੜਾ ਉਹਦੇ 'ਚ ਯੋਗਦਾਨ ਆ। ਅਤੇ ਬਾਕੀ ਵੀਰ ਜੀ ਮੈਂ ਤਾਂ ਖੇਡ ਬਾਕੀ ਦੱਸੀ ਜਾਣ ਡੇ ਆਪਾਂ, ਬਾਕੀ ਭਰਾ ਮੇਰਾ, ਅਸੀਂ ਤਾਂ ਯਾਰ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿੰਦੇ। ਜਿਹੜਾ ਸਿੱਖਿਆ ਉਹਨੂੰ ਤਾਂ ਭਰਾਵਾ ਅਸੀਂ ਕੀ ਸਿਖਾ ਸਕਦੇ? ਜਿਸ ਤਰ੍ਹਾਂ ਕਈ ਵੀਰ ਵਿੱਚ ਕਹਿੰਦੇ ਯਾਰ ਸਾਡੀ ਪੰਜੀ ਪੰਜੀ ਸਾਲ ਹੋ ਗਏ ਸਾਨੂੰ, ਤੀਹ ਤੀਹ ਸਾਲ ਹੋ ਗਏ, ਯਾਰ ਉਹਨਾਂ ਨੂੰ ਅਸੀਂ ਉਹਨਾਂ ਨੂੰ ਕੁਝ ਨਹੀਂ ਦਿਖਾ ਸਕ ਸਿਖਾ ਸਕਦੇ। ਅਤੇ ਅਸੀਂ ਤਾਂ ਭਰਾ ਉਹਨਾਂ ਵਾਸਤੇ ਇੱਕ ਨਿੱਕਾ ਜਿਹਾ ਉਪਰਾਲਾ ਕੀਤਾ, ਜਿਹੜੇ ਵੀਰਾਂ ਭਰਾਵਾਂ ਦੀ ਸੱਜਣਾਂ ਦੀ ਬਾਂਹ ਨਹੀਂ ਫੜਦਾ ਅਤੇ ਉਹ ਆਪਣੀ ਗੇਮ ਆਪ ਘਰੇ ਸਾਂਭ ਕੇ ਕਬੂਤਰ ਛੱਡ ਲੈਣ। ਯਾਰ ਤੁਹਾਨੂੰ ਆਪਾਂ ਇਹ ਨਹੀਂ ਕਿਹਾ ਕਿ ਤੁਸੀਂ ਸਿੱਧੇ ਦੜੇ ਛੱਡੋ ਜਾ ਕੇ, ਆਪਣੇ ਘਰ ਜਾ ਕੇ ਟੈਸਟ ਕਰਕੇ ਵੇਖ ਲਓ ਕਬੂਤਰ। ਪਹਿਲਾਂ ਕਬੂਤਰ ਟੈਸਟ ਕਰਕੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਕੋਈ ਗੱਲਬਾਤ ਹੈ ਕਿ ਨਹੀਂ ਗੇਮ 'ਚ, ਠੀਕ ਆ। ਅਤੇ ਬਾਕੀ ਆਪਾਂ ਤਾਂ ਯਾਰ ਫ੍ਰੀ ਆਫ ਕੋਸਟ ਲੱਗੇ ਆ, ਜਿੰਨਾ ਚਿਰ ਰੱਬ ਨੇ ਬਲ ਬਖਸ਼ਿਆ, ਪਰਮਾਤਮਾ ਨੇ, ਠੀਕ ਹੈ ਜੀ। ਆਪਾਂ ਤਾਂ ਵੀਰ ਜੀ ਲੱਗੇ ਹੀ ਆ ਜਿੰਨਾ ਚਿਰ ਪਰਮਾਤਮਾ ਨੇ ਹੱਥ ਹੈ ਸਿਰ 'ਤੇ। ਅਤੇ ਵੀਡੀਓ ਕਿਸੇ ਵੇਲੇ ਸਮਾਂ ਲੱਗ ਜਾਂਦਾ ਪਾਉਣ ਲੱਗਿਆਂ, ਅਤੇ ਉਹਦੇ ਵਾਸਤੇ ਸਾਰਿਆਂ ਭਰਾਵਾਂ ਕੋਲ ਖਿਮਾ ਦੇ ਜਾਚਕ ਹਾਂ। ਅਤੇ ਜਲਦੀ ਨਾ ਅਗਲੇ ਜਾਂ ਇੱਕ ਵੀਡੀਓ ਛੱਡ ਕੇ ਤੁਹਾਡੇ ਵਾਸਤੇ ਨਾ ਮੈਂ ਪਾਣੀ ਨਿੱਕਾ ਜਿਹਾ ਦਊਂਗਾ, ਕੋਈ ਸਿੰਪਲ ਜਾਂ ਸਾਦੀਆਂ ਜਿਹੀਆਂ ਚੀਜ਼ਾਂ ਦਾ। ਇਹ ਨਹੀਂ ਕਿ ਤੁਹਾਨੂੰ ਲੱਭਣ ਜਾਓ ਤਾਂ ਲੱਭਣ ਹੀ ਨਾ, ਜਿਹੜੇ ਮਰਜ਼ੀ ਪੰਸਾਰੀ ਦੁਕਾਨ 'ਤੇ ਤੁਹਾਨੂੰ ਪਾਣੀ ਮਿਲ ਜੂ। ਅਤੇ ਸਿੰਪਲ ਜਿਹੀਆਂ ਚੀਜ਼ਾਂ ਦਾ ਮੈਂ ਤੁਹਾਨੂੰ ਪਾਣੀ ਦੱਸੂੰਗਾ ਅਤੇ ਮੇਰੇ ਭਰਾ ਵੀ ਵਰਤ ਕੇ ਵੇਖਿਓ, ਰਿਜ਼ਲਟ ਉਹਦਾ ਵੀ ਐਂਡ ਵਾਲਾ ਰਿਜ਼ਲਟ ਬਹੁਤ ਵਧੀਆ।
ਰਿਜ਼ਲਟ ਹੋਊਗਾ। ਜਿਸ ਤਰ੍ਹਾਂ ਕਈ ਲੋਕ ਕਹਿੰਦੇ ਬੜਾ ਪਾਣੀ ਦੇ ਬੜੇ ਬੜੇ ਹਜ਼ਾਰਾਂ ਹਜ਼ੂਰਾਂ ਦੇ ਬਣਦੇ ਆ, ਤੇ ਮੈਂ ਨਾ ਵੀ ਦੋ ਢਾਈ ਸੌ ਦਾ ਵੀ ਨਹੀਂ ਬਣਨਾ, ਉਹ ਤੋਂ ਵੀ ਸਸਤਾ ਹੀ ਬਣ। ਅਤੇ ਸਾਰੇ ਭਰਾ ਦੱਸੋ ਵੀਡੀਓ ਕਿਵੇਂ ਲੱਗੀ ਆ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜ਼ਰੂਰ। ਚੈਨਲ ਸਾਡੇ ਦਾ ਨਾਮ Pigeon Unplugged, ਅਤੇ ਚੈਨਲ ਨੂੰ ਵੀ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਬਾਕੀ ਸੀਜ਼ਨ ਆ ਗਿਆ ਵਾ ਹੁਣ, ਅੰਕ ਆਪਣੇ ਕਬੂਤਰਾਂ ਨਾਲ ਵੀ ਹੋ ਜਾਣਾ, ਅਤੇ ਬਾਈ ਚਾਂਸ ਕਿਸੇ ਵੇਲੇ ਯਾਰ ਵੀਡੀਓ ਨਾ ਪਵੇ ਅਤੇ ਖਿਮਾ ਦੇ ਜਾਚਕ ਹਾਂ, ਆਪਣਿਆਂ ਨੂੰ ਵੀ ਥੋੜ੍ਹਾ ਬਹੁਤਾ ਸਿੱਧੇ ਕਰਨਾ ਇਹਨਾਂ ਨੂੰ। ਹੁਣ ਆਹ ਹਜੇ ਤੱਕ ਮੈਂ ਕਬੂਤਰ ਹੀ ਨਹੀਂ ਬਾਹਰ ਕੱਢੇ, ਅੱਜ ਆਇਆ। ਜਿਵੇਂ ਤੁਹਾਨੂੰ ਪਿਛਲੀ ਵੀਡੀਓ ਦੱਸਿਆ ਕਿ ਮੈਂ ਆਊਟ ਆਫ ਪੰਜਾਬ ਹੀ, ਕਾਫੀ ਦਿਨ ਲੱਗ ਗਏ ਬਾਹਰ, ਅਤੇ ਅੱਜ ਹੀ ਆਇਆ ਮੈਂ ਅਰਲੀ ਮਾਰਨਿੰਗ ਸਵੇਰੇ, ਅਤੇ ਮੈਂ ਚਲੋ ਇੱਕ ਵੀਡੀਓ ਨਿੱਕੀ ਜਿਹੀ ਬਣਾਉਂਦੇ ਹਾਂ। ਬਾਕੀ ਥਕਾਵਟ ਜੀ ਸਰੀਰ ਅਜੇ ਸੈੱਟ ਨਹੀਂ ਹੈਗਾ ਉਹ ਜਿਹਾ, ਫਿਰ ਵੀ ਮੈਂ ਕਿਹਾ ਚੱਲ ਯਾਰ ਭਰਾ ਜੇ ਵੀਡੀਓ ਦੀ ਮੰਗ ਕਰਦੇ ਤਾਂ ਦੇਣੀ ਚਾਹੀਦੀ ਆਪਾਂ ਨੂੰ, ਸਾਡਾ ਕੀ ਜਾਂਦਾ। ਅਤੇ ਅਗਲੀ ਵੀਡੀਓ ਜ਼ਰੂਰ ਵੇਖਿਓ। ਅਤੇ ਮੇਰੇ ਭਰਾ ਇੱਕ ਨਿੱਕੀ ਜਿਹੀ ਹੋਰ ਤੁਹਾਡੇ ਅੱਗੇ ਦਰਖਾਸਤ ਆ ਵੀ ਪਿਛਲੀ ਵੀਡੀਓ ਕਈ ਬੰਦੇ ਸਵਾਲ ਕਰਦੇ, ਕਈ ਸਾਡੇ ਭਰਾ ਵੀ ਇੰਝ ਨਹੀਂ ਤੇ ਇੰਝ ਕਿਵੇਂ ਕਰ ਲਈ ਤੇ ਕਿਵੇਂ। ਯਾਰ ਪਿੱਛੇ ਮੈਂ ਆਪਣੇ ਚੈਨਲ 'ਤੇ ਸਾਰੀਆਂ ਵੀਡੀਓ ਤਕਰੀਬਨ ਪਾ ਗਿਆ, ਸਾਂਭ ਸੂੰਭ ਦੀਆਂ ਸਾਰਾ ਕੁਝ, ਜਿੰਨੀ ਵਧੀਆ ਕਬੂਤਰਬਾਜ਼ੀ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ ਉਹ ਵੇਖਿਆ ਕਰੋ। ਉੱਥੇ ਨਹੀਂ ਸਮਝ ਲੱਗਦੀ ਉੱਥੇ ਕਮੈਂਟ ਕਰੋ, ਫਿਰ ਤੁਹਾਨੂੰ ਉਹਦਾ ਵੀ ਅਸੀਂ ਹੱਲ ਦੱਸਾਂਗੇ ਕਿਵੇਂ ਕਰਨਾ। ਅਤੇ ਦਿਓ ਇਜਾਜ਼ਤ ਹੁਣ ਸਾਰੇ ਭਰਾ, ਸਾਥ ਬਣਾਈ ਰੱਖਿਓ, ਰੱਬ ਰਾਖਾ।